ਥਾਣਾ ਨੂਰਮਹਿਲ ਅਧੀਨ ਆਉਂਦੇ ਪਿੰਡ ਸੁੰਨੜ ਕਲਾਂ ਵਿੱਚ ਅੱਜ ਸਵੇਰੇ 6:30 ਵਜੇ ਦੇ ਕਰੀਬ ਇੱਕ ਕਿਸਾਨ ਤੇ ਗੋਲੀਆਂ ਚਲਾਏ ਜਾਣ ਦਾ ਸਮਾਚਾਰ ਹੈ। ਖੇਤਾਂ ਵਿੱਚ ਝੋਨਾ ਲਗਾ ਰਹੇ ਆਪਣੀ ਲੇਬਰ ਕੋਲ ਪਹੁੰਚੇ ਕਿਸਾਨ ਰੇਸ਼ਮ ਸਿੰਘ ਪੁੱਤਰ ਅਮਰੀਕ ਸਿੰਘ ਤੇ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਨੇ ਗੋਲੀ ਚਲਾ ਦਿੱਤੀ, ਜਿਸ ਕਾਰਨ ਉਸ ਦੇ ਪੱਟ ਵਿੱਚ ਗੋਲੀ ਲੱਗਣ ਕਾਰਨ ਉਹ ਗੰਭੀਰ ਫੱਟੜ ਹੋ ਗਿਆ, ਜਿਸ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਲਿਜਾਇਆ ਗਿਆ ਹੈ। ਮੌਕੇ ਤੇ ਪੁੱਜੀ ਥਾਣਾ ਨੂਰਮਹਿਲ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਕੀ ਨਾਮ ਤੁਹਾਡਾ? क्या नाम है आपका?
अमित।
अमित, क्या देखा था आज सुबह जो घटना हुई है, क्या देखा था आपने?
गोली लगी थी हमारे थे बंदे ने।
अच्छा।
हाँ।
और वो बंदे किधर से आए थे और किधर को गए वो?
क्या नाम है उसका, इधर पिंड का है?
सुंदर कलां।
सुंदर कला में लगा है। इधर को गए, क्या नाम, अरे बडाला को गए हैं।
बडाला को गए?
हाँ।
और कितने लोग थे वो?
तीन लोग थे।
अच्छा, कुछ है हुलिया पता, कैसे कैसे लोग थे वो?
हुलिया नहीं पता है।
अच्छा।
हाँ।
ਬਾਈਕ ਤੇ ਆਏ, ਗੱਡੀ 'ਚ?
बाइक से थे, बाइक से।
अच्छा।
हाँ।
कितने, तीन बंदे थे?
तीन बंदे थे।
ਇੱਕੋ ਮੋਟਰਸਾਈਕਲ ਤੇ?
हाँ, एक ही मोटरसाइकिल थे।
अच्छा, और वो गोली लगा के जब उसने गोली मारी है, फिर वो दूसरी गोली भी चलाने वाला
हाँ। नहीं, नहीं, एक ही चलाई, एक भाग गए, एक चला के।
अच्छा, एक चला के भाग
हाँ, एक ही चला के भाग गए।
अच्छा।
ਤੇ ਉਹ ਸੱਟ ਫੇਟ ਕਿੰਨੀ ਲੱਗੀ ਆ, ਕਿੱਥੇ ਲੈ ਕੇ?
ਸੱਟ ਪੈਰ ਤੇ ਲੱਗੀ ਆ।
ਇੱਕ ਮਿੰਟ। ਹਾਂ, ਠੀਕ ਹੈ। ਗੋਲੀ ਕਿੱਥੇ ਲੱਗੀ ਸੀ ਭਾਈ ਉਹਦੇ?
ਪੱਟ ਤੇ ਲੱਗੀ ਆ।
ਪੱਟ ਤੇ?
ਹਾਂ।
ਫਿਰ ਤੁਸੀਂ ਕਿਹਨੂੰ ਦੱਸਿਆ, ਪਰਿਵਾਰਕ ਮੈਂਬਰਾਂ ਨੂੰ ਦੱਸਿਆ?
ਨਹੀਂ, ਅਸੀਂ ਦੱਸਿਆ ਕੁਛ ਨਹੀਂ ਆ। ਆਪ ਫੋਨ ਕੀਤਾ ਕੀਤਾ ਆ।
ਅੱਛਾ, ਉਹਨੇ ਆਪ ਹੀ ਫੋਨ ਕੀਤਾ?
ਹਾਂ, ਮੈਂ ਕੁਛ ਨਹੀਂ ਕੀਤਾ, ਹੁਣ ਦੱਸਿਆ ਸੀ।
ਉਹਨੇ ਘਰ ਦੇ ਬੰਦਿਆਂ ਨੂੰ ਫੋਨ ਕੀਤਾ?
ਆਪ ਦੱਸਿਆ ਉਹਨੇ।
ਉਹ ਫਿਰ ਲੈ ਗਏ ਗੱਡੀ 'ਚ?
ਹਾਂ, ਲੈ ਗਏ ਜਾ ਕੇ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਵੀ ਗੋਲੀ ਚੱਲੀ ਆ, ਫਿਰ ਤੁਸੀਂ ਫਿਰ ਉੱਥੋਂ?
ਉਹਨੇ ਬਾਜਾਂ ਮਾਰੀਆਂ।
ਅੱਛਾ।
ਹਾਂ।
ਫਿਰ ਤੁਸੀਂ ਬਚ ਕੇ ਗਏ?
ਹਾਂ, ਅਸੀਂ ਭੱਜ ਕੇ ਫਿਰ ਉੱਥੇ ਗਏ।
ਅੱਛਾ, ਕੀ ਸਥਿਤੀ ਸੀ ਉਸ ਟਾਈਮ, ਹਾਲਤ कैसे थी उसकी?
ਹਾਲਤ ਜ਼ਿਆਦਾ ਗੰਭੀਰ ਸੀ।
अच्छा।
ਹਾਂ, ਚੱਕ ਕੇ ਉਸ ਉੱਤੇ ਬੈਠ ਗੱਡੀ ਤੇ ਬਿਠਾ ਲਿਆ ਸੀ।
अच्छा, ਚੱਕ ਕੇ गाड़ी में बिठा लिया। उम्र कितनी होगी बंदे की?
ਉਮਰ ਹੋ ਗਈ 60।
60 साल की।
ਹਾਂ।
ਇਹ ਜੀ ਅੱਜ ਸਵੇਰੇ 6:30 ਤੋਂ 6:45 ਵਜੇ ਦੇ ਕਰੀਬ ਸਾਡੇ ਪਿੰਡ ਦੇ ਆ ਜੀ ਇਹ ਸਰਦਾਰ ਜੀ, ਇਹਨਾਂ ਦਾ ਨਾਮ ਹੈਗਾ ਆ ਰੇਸ਼ਮ ਸਿੰਘ ਸਨ of Amrik Singh. ਇਹਨਾਂ ਦਾ ਕਿਸੇ ਨਾਲ ਵੀ ਕਿਸੇ ਦਾ ਅੱਜ ਤੱਕ ਇਹ ਲੜਦੇ ਨਹੀਂ ਦੇਖੇ ਹੈਗੇ, ਨਾ ਕੋਈ ਲੜਾਈ ਝਗੜਾ, ਨਾ ਕੋਈ ਇਹਨਾਂ ਦਾ ਕੋਈ ਵਿਵਾਦ ਹੈ ਹੋਰ ਕਿਸੇ ਨਾਲ ਵੀ ਕਦੀ ਇਦਾਂ ਦਾ ਸੁਣਿਆ। ਇਹ ਸਵੇਰੇ ਆ ਰਹੇ ਸੀ, ਇਹਨਾਂ ਦੇ ਇੱਥੇ ਝੋਨਾ ਲਾ ਰਹੇ ਸੀਗੇ, ਟਰੈਕਟਰ ਤੇ ਆ ਰਹੇ ਸੀ ਤੇ ਜਦੋਂ ਕੋਈ ਕਹਿੰਦੇ ਤਿੰਨ ਅਣਪਛਾਤੇ ਬੰਦੇ ਆਏ ਜੰਡਿਆਲੇ ਵਾਲੀ ਸਾਈਡ ਤੋਂ ਤੇ ਆਹ ਜਿਹੜਾ ਰੋਡ ਜਿੱਥੇ ਆਪਾਂ ਖੜੇ ਆ, ਬਡਾਲੇ ਨੂੰ ਜਾਂਦਾ ਇੱਥੋਂ। ਇਹ ਪੂਰਾ ਕੋਈ ਰੰਜਿਸ਼ ਦੇ ਨਾਲ ਆਏ ਆ। ਇਧਰੋਂ ਮੰਨ ਲਓ ਜੇ ਬਡਾਲੇ ਤੋਂ, ਜੰਡਿਆਲਿਓਂ ਐ ਨੂੰ ਆਉਣਾ ਆ ਬਡਾਲੇ ਨੂੰ, ਉਧਰਲਾ ਸਿੱਧਾ ਰਸਤਾ ਆ, ਆਹ ਰਸਤਾ ਸਿੱਧਾ ਨਹੀਂ ਹੈਗਾ। ਇਹ ਇੱਧਰ ਦੀ ਜਦੋਂ ਗਏ ਆ, ਮੰਨ ਲਓ ਉਧਰੋਂ ਜੰਡਿਆਲੇ ਤੋਂ ਆ ਕੇ ਬਡਾਲੇ ਨੂੰ ਸਿੱਧਾ ਉਧਰੋਂ ਜਾਂਦਾ, ਆਹ ਨਹੀਂ ਜਾਂਦਾ ਹੈਗਾ। ਇੱਥੋਂ ਦੀ ਆਏ, ਜਦੋਂ ਇੱਥੇ ਆਪਾਂ ਜਿੱਥੇ ਖੜੇ ਆ, ਇੱਥੇ ਆ ਕੇ ਉਹਨਾਂ ਦੇ ਗੋਲੀ ਮਾਰੀ ਆ ਪੱਟ ਦੇ ਵਿੱਚ। ਗੋਲੀ ਮਾਰ ਕੇ ਤੇ ਉਹ ਬੰਦੇ ਭੱਜ ਗਏ ਆ ਤੇ ਉਹ ਉਹਨਾਂ ਦੇ ਜਵਾਈ ਆਏ ਸੀਗੇ ਰੇਸ਼ਮ ਸਿੰਘ ਦੇ, ਉਹ ਉਹਨਾਂ ਨੂੰ ਲੈ ਕੇ ਗਏ ਆ। ਇਸ ਵੇਲੇ ਡੀਐਮਸੀ ਹਸਪਤਾਲ ਦਾਖਲ ਆ ਜੀ ਉਹ।
ਅੱਛਾ, ਤੇ ਇੱਕ ਪਰਿਵਾਰ ਚ ਕੌਣ ਕੌਣ ਨੇ ਇਹਨਾਂ ਦੇ?
ਪਰਿਵਾਰ 'ਚ ਇਹਨਾਂ ਦੀ ਬੇਟੀ ਹੈ ਇੱਕ, ਪਹਿਲਾਂ ਬੇਟਾ ਸੀਗਾ, ਉਹ ਪੂਰਾ ਹੋ ਗਿਆ ਸੀਗਾ, 20 22 ਸਾਲ ਦਾ ਮੁੰਡਾ ਜਵਾਨ। ਤੇ ਹੁਣ ਬੇਟੀ ਆ ਤੇ ਜਵਾਈ ਆ, ਦੋਨੇ ਹੀ ਆ ਇਹ।
ਤੇ ਹਾਲਤ ਕਿਵੇਂ ਆ ਹੁਣ ਉਹਨਾਂ ਦੀ?
ਹਾਲਤ ਠੀਕ ਹੈ ਜੀ, ਫੋਨ ਤੇ ਕੀਤੀ ਹੈ ਗੱਲ, ਵਧੀਆ ਠੀਕ ਹੈ ਇਸ ਵੇਲੇ। ਤੇ ਬਾਕੀ ਮੁਲਾਜ਼ਮ ਗਏ ਆ ਉਹਨਾਂ ਦੀ ਜਾਣਕਾਰੀ ਲੈਣ ਸਾਰੀ ਵੀ ਕੀ ਵਿਸ਼ਾ ਹੈ।
ਤੇ ਇਹ ਜਿਹੜੀ ਗੋਲੀ ਚੱਲੀ ਆ, ਗੋਲੀ ਚੱਲੀ ਦਾ ਵੀ ਪਤਾ ਕਿਹੜੇ ਪਾਸਿਓਂ ਆ ਕੇ ਕਿੱਧਰ ਨੂੰ ਬੰਦੇ ਗਏ ਸੀਗੇ?
ਨਹੀਂ, ਬੰਦੇ ਜੀ ਇਹ ਜਿੱਤਿਆਂ ਦੱਸਿਆ ਜੰਡਿਆਲੇ ਤੋਂ ਆਏ ਆ। ਜੰਡਿਆਲੇ ਤੋਂ ਇੱਧਰੋਂ ਆਹ ਰਸਤਾ ਬਡਾਲੇ ਨੂੰ ਜਾਂਦਾ, ਯਾਨੀ ਪੂਰੀ ਰੰਜਿਸ਼ ਦੇ ਨਾਲ ਇਹ ਪਲੈਨਿੰਗ ਦੇ ਨਾਲ ਇਹ ਕੰਮ ਹੋਇਆ ਆ, ਕਿਉਂਕਿ ਜੇ ਬਡਾਲੇ ਨੂੰ ਜਾਣਾ, ਜੰਡਿਆਲੇ ਤੋਂ ਰਾਹ ਸਿੱਧਾ ਉਧਰਲਾ, ਆਹ ਰਾਹ ਜਿਹੜਾ ਪਿੰਡਾਂ ਭਾਰਤਵਾਜੀਆਂ ਮੂਹਰੇ ਇੱਧਰ ਦੀ, ਇਹ ਰਾਹ ਨਹੀਂ ਕੋਈ ਜਾਂਦਾ ਹੈਗਾ, ਇਹ ਤਾਂ ਸਾਡੇ ਪਿੰਡ ਵਾਲੇ ਹੀ ਜਾਂਦੇ ਇਕੱਲੇ ਬਡਾਲੇ ਨੂੰ। ਇਹ ਰੰਜਿਸ਼ ਦੇ ਨਾਲ ਹੀ ਇਹ ਕੰਮ ਹੋਇਆ ਜੀ ਇੱਥੇ ਤੱਕ ਕੇ ਇਹ।
ਤੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਹੁਣ ਇਸ ਟਾਈਮ ਇਸ ਕੇਸ ਨੂੰ ਲੈ ਕੇ ਕਿਵੇਂ ਦਾ ਹੈ?
ਠੀਕ ਹੈ ਜੀ, ਲੱਗੇ ਆ, ਕੈਮਰੇ ਚੈੱਕ ਕਰਦੇ ਆ, ਪੁਲਿਸ ਵਾਲੇ ਲੱਗੇ ਆਏ ਹੋਏ ਆ। SHO ਸਾਹਿਬ ਕਹਿੰਦੇ ਜੀ ਮੈਨੂੰ ਫੋਨ ਆਇਆ ਸੀ, ਕਹਿੰਦੇ ਮੈਂ ਲੁਧਿਆਣੇ ਉਹਨਾਂ ਦੇ ਕੋਲ ਚੱਲਿਆ ਆ। ਰੇਸ਼ਮ ਸਿੰਘ ਦੇ ਕੋਲ, ਉੱਥੇ ਜਾ ਕੇ ਜਾਣਕਾਰੀ ਲੈਂਦਾ।